आम <laughs> <नागे। laughs> आदमी पार्टी सरदार भगवान सिंह मान मानी अरविंद केजरीवाल 아브로이 सबसो पह मैडी आम आदमी पार्टी आम आदमी पार्टी के कौमी चरमिंद श्री अरविंद केजरीवाल जी ਪੰਜਾਬ ਦੇ ਮੁੱਖ ਮੰਤਰੀ ਸ੍ਰੀ ਲਾਲ ਪ੍ਰਭਾਨ ਸ੍ਰੀ ਮਾਨ ਜੀ ਤੇ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪਹਿਲਾਂ 2022 ਦੇ ਵਿੱਚ ਇਹਨੂੰ ਜ਼ਿਲ੍ਹਾ ਯੋਜਨਾਪੁਰ ਪਟਿਆਲਾ ਦਾ ਜਿਹੜਾ ਟੀਰਮ ਇਨ ਲਾਇਆ ਤੇ 3 ਸਾਲ ਦੇ ਕਰੀਬ ਮੈਂ ਆਪਣੀ ਨੂੰ ਕਿੰਨੀ ਵਾਰੀ ਆਮਾਨਦਾਰੀ ਦੇ ਨਾਲ ਨਿਭਾਈ ਤੇ ਕੰਮ ਕੀਤੇ ਨੇ ਤੇ ਦੱਸਿਆ ਕਿ ਜ਼ਿਲ੍ਹਾ ਯੋਜਨਾਪੁਰ ਪਟਿਆਲਾ ਬਹੁਤ ਦਾ ਹਾਰਾ ਜਿਹੜਾ ਸਾਬਿਤ ਕਰ ਸਕਦਾ ਤੇ ਅੱਜ ਲੋਕਾਂ ਦੇ ਵਿੱਚ ਜ਼ਿਲ੍ਹਾ ਯੋਜਨਾਪੁਰ ਦੀ ਗੱਲ ਚੱਲਦੀ ਹੈ ਹੁਣ ਪਾਰਟੀ ਵੱਲੋਂ ਮੇਰੀਆਂ ਸਲਾਹਵਾਂ ਦੇਖਦਿਆਂ ਨਾਭਾ ਹਲਕੇ ਸਰਪ੍ਰੀਤ ਜਿਹਦੇ ਵਿੱਚ ਮੈਨੂੰ ਅਪਰੂਵਮੈਂਟ ਦਾ ਨਾਭਾ ਚੇਰਮੈਨ ਲਗਾਇਆ ਗਿਆ ਮੈਂ ਵਿਸ਼ਵਾਸਦੂਨਾ ਕਿ ਮੈਂ ਸ਼ਹਿਰ ਦੀ ਤਰੱਕੀ ਲਈ ਜ਼ਰੂਰ ਮਿਹਨਤ ਕਰਾਂਗਾ ਸੂਰੇ ਆਪਣੇ ਹਲਕਾ ਵਾਸੀਆਂ ਤੇ ਸ਼ਹਿਰ ਵਾਸੀਆਂ ਨੇ ਵੀ ਕਿਹੋ ਜਿਹੇ ਕੰਮ ਨੇ ਜਸੀਂ ਜਿਹੜੇ ਅਗਲੇ ਟਾਈਮ ਚ ਕਰੋਗੇ ਆ ਬਾਕੀ ਦੇਖੋ ਜੀ ਮੈਂ ਹੁਣ ਅੱਜੇ ਆਪਣੇ ਜਿਹੜਾ ਉਹਦਾ ਸੰਭਾਲਿਆ ਤੇ ਹੋਣੇ ਤੋਂ ਬਾਅਦ ਦੇਖਦੇ ਆਂ ਕਿ ਅਪਰੂਵਮੈਂਟ ਟਰੈਕ ਦੇ ਵਿੱਚ ਅਸੀਂ ਕੀ ਕੀ ਕਰ ਸਕਦੇ ਆ ਜਿੰਨੇ ਵੀ ਕੰਮ ਹੋਣਗੇ ਸ਼ਹਿਰ ਦੀ ਬਿਹਤਰੀ ਲਈ ਕਰਾਂਗੇ ਜੀ ਜੀ ਸਭ ਤੋਂ ਪਹਿਲਾਂ ਤਾਂ ਮੀਡੀਆ ਦਾ ਧੰਨਵਾਦ ਤੁਸੀਂ ਅੱਜ ਕਵਰੇਜ ਕਰਨ ਲਈ ਉਹਨਾਂ ਨਾਗਰਿਕਾਂ ਕਿੱਥੇ ਪਹੁੰਚੇ ਹੋ ਮੈਂ ਤਾਂ ਜਲਦੀ ਕਰਾਈ ਕੋ ਤੁਹਾਨੂੰ ਧੰਨਵਾਦ ਕਰਦਾ ਹਾਂ ਪਾਰਟੀ ਦੀ ਸਮੁੱਚੀ ਹਾਈ ਕਮਾਂਡ ਦਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਮੁੱਖ ਮੰਤਰੀ ਪੰਜਾਬ ਸਰਤਾਜ ਭਗਵਾਨ ਸਿੰਘ ਮਾਨ ਜੀ ਦਾ ਪੰਜਾਬ ਮਾਮਲੇ ਦੇ ਇੰਚਾਰਜ ਮਨੀਸ਼ ਸੋਦੀਆ ਜੀ ਦਾ ਤੇ ਪੰਜਾਬ ਦੇ ਸਾਡੇ ਪ੍ਰਧਾਨ ਅਮਨ ਕਰੋੜਾ ਜੀ ਦਾ ਸਮੁੱਚੀ ਪਾਰਟੀ ਹਾਈ ਕਮਾਂਡ ਦਾ ਜਿਨ੍ਹਾਂ ਨੇ ਸਾਡੇ ਬਹੁਤ ਇਮਾਨਦਾਰ ਤੇ ਮਿਹਨਤ ਕਰਨ ਵਾਲੇ ਪਾਰਟੀ ਦੇ ਨਿਰਮਾਣੇ ਦੇ ਵਰਕਰ ਨੂੰ ਜਿਨ੍ਹਾਂ ਨੇ ਪਾਰਟੀ ਨੂੰ ਇਸ ਬੁਲੰਦੀਆਂ ਤੱਕ ਲਿਆਂਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਹੈ ਮੇਰੀ ਮੁਰਾਦ ਜੱਸੀ ਸੋਇਆਂ ਵਾਲਾ ਜੀ ਜੋ ਮੇਰੇ ਬਰਾਬਰ ਖੜੇ ਨੇ ਇਸ ਸਮੇਂ ਜੱਸੀ ਸੋਇਆਂ ਵਾਲਾ ਜੀ ਨੂੰ ਇੰਪਰੂਵਮੈਂਟ ਟਰਸਟ ਨਾਪੇ ਦਾ ਚੇਅਰਮੈਨ ਲਗਾ ਕੇ ਜੋ ਪਾਰਟੀ ਹਾਈ ਕਮਾਂਡ ਨੇ ਉਹ ਤੇ ਭਰੋਸਾ ਜਤਾਇਆ ਜਿੱਥੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਉੱਥੇ ਇਹਨਾਂ ਨੂੰ ਜੱਸੀ ਸੋਇਆਂ ਵਾਲਾ ਜੀ ਨੂੰ ਇਹਨਾਂ ਦੇ ਪੂਰੇ ਸਮਸਤ ਪਰਿਵਾਰ ਨੂੰ ਮੈਂ ਵਧਾਈਆਂ ਵੀ ਦਿੰਦਾ ਮੁਬਾਰਕਬਾਦ ਵੀ ਦਿੰਦਾ ਹਾਂ ਔਰ ਇਸ ਦੰਦੇ ਮੌਕੇ ਦੇ ਉੱਤੇ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋਣ ਲਈ ਸੰਤ ਸਮਾਜ ਤੋਂ ਸੰਤ ਬਾਬਾ ਦਾਰਾ ਸਿੰਘ ਜੀ ਮਹਾਰਾਜ ਸਾਡੇ ਨਾਲ ਖੜੇ ਨੇ ਪਹੁੰਚੇ ਨੇ ਅਸ਼ੀਰਵਾਦ ਦੇਣ ਲਈ ਸਾਡੇ ਆਮ ਆਦਮੀ ਪਾਰਟੀ ਦੇ ਬਹੁਤ ਸੀਨੀਅਰ ਆਗੂ ਤੇ ਯੁੱਤ ਨਸ਼ਿਆ ਵਿਰੁੱਧ ਸਾਡੀ ਕਮੇਟੀ ਦੇ ਜਿਹੜੇ ਹੈੱਡ ਨੇ ਬਲਤੇਜ ਪੰਨੂ ਜੀ ਮੇਰੇ ਬਰਾਬਰ ਖੜੇ ਨੇ ਉਹ ਵੀ ਅਸ਼ੀਰਵਾਦ ਦੇਣ ਲਈ ਪਹੁੰਚੇ ਨੇ ਸਰਦਾਰ ਹਰਚੰਦ ਸਿੰਘ ਜੀ ਬਰਸੜ ਸਾਹਿਬ ਜਿਹੜੇ ਕਿ ਮੰਡੀ ਬੋਰਡ ਦੇ ਚੇਅਰਮੈਨ ਨੇ ਉਹ ਵੀ ਆਪਣੀ ਹਾਜ਼ਰੀ ਲਵਾ ਕੇ ਅਸ਼ੀਰਵਾਦ ਲੈ ਕੇ ਗਏ ਜੀ ਸੋ ਇੱਕ ਵਾਰ ਤੋਂ ਫੇਰ ਜਿੱਥੇ ਮੈਂ মিডিਆ ਦਾ ਧੰਨਵਾਦ ਕਰਦਾ ਏ ਉੱਥੇ ਮੈਂ ਜੱਸੀ ਸੂਈਆਂ ਵਾਲਾ ਜਿਉ ਸਾਡੇ ਭਰਾ ਨੇ ਇਹਨਾਂ ਦਾ ਇਹਨਾਂ ਨੂੰ ਮੁਬਾਰਕਬਾਦ ਦਿੰਨਾ ਇਹਨਾਂ ਦੇ ਪਰਿਵਾਰ ਨੂੰ ਮੁਬਾਰਕਬਾਦ ਮੈਂ ਔਰ ਮੈਂ ਇਹ ਵੀ ਆਸ ਤੇ ਉਮੀਦ ਕਰਦਾ ਜਿਵੇਂ ਮੈਂ ਪਹਿਲਾਂ ਇਹਨਾਂ ਨੇ ਸਮਾਜ ਦੀ ਇਸ ਸ਼ਹਿਰ ਦੀ ਹਲਕੇ ਦੀ ਨਾਬੇ ਦੀ ਜਾਨੀ ਕਿ ਇਹਨਾਂ ਨੇ ਸਾਰਥਕੀ ਜਾਨੀ ਹੈ ਤੇ ਐਵੇਂ ਇਹ ਕਦਮ ਨਾ ਕਦਮ ਲਾ ਕੇ ਪੂਰੇ ਦੇ ਵਿਧਾਇਕ ਸਰਦਾਰ ਦੀਪ ਸਿੰਘ ਮਾਨ ਪ੍ਰਦੀਪ ਸਿੰਘ ਦੇਵ ਮਾਨ ਜੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਕਦਮ ਨਾਲ ਕਦਮ ਮਿਲਾ ਕੇ ਆਪਣੇ ਹਲਕੇ ਦੀ ਡਿਵੈਲਪਮੈਂਟ ਕਰਨਗੇ ਔਰ ਸਾਰਿਆਂ ਨੂੰ ਨਾਲ ਲੈ ਕੇ ਰਲ ਮਿਲ ਕੇ ਚੱਲਣਗੇ ਔਰ ਪਾਰਟੀ ਦੀ ਜਿਹੜੀ ਬੁਲੰਦੀ ਲਈ ਇਸੇ ਤਰੀਕੇ ਨਾਲ ਸੇਵਾ ਕਰਦੇ ਰਹਿਣਗੇ ਧੰਨਵਾਦ ਅਨੌਖਾ ਜਿਹੜਾ ਹੈਗਾ ਬੀਜੇਪੀ ਦਾ ਬੁਲਤਨ ਦਰਵਾਜ਼ੇ ਨਹੀਂ ਲੁੱਟ ਰਹੀ ਆ ਵੀ ਪ੍ਰੋਗਰਾਮ ਵੀ ਕਰਵਾਉਣ ਦੀ ਜਿਹੜੀ ਹੈਗੀ ਆਪ ਪਾਰਟੀ ਕਿਸ ਤਰ੍ਹਾਂ ਦੇਖੋ ਕਿਸ ਤਰ੍ਹਾਂ ਦਾ ਪ੍ਰੋਗਰਾਮ ਵੀ ਕੋਈ ਵੀ ਪ੍ਰੋਗਰਾਮ ਨਹੀਂ ਜਿਹੜਾ ਇਹਨਾਂ ਦਾ ਕਰਵਾਉਂਦੇ ਵੀ ਮੇਰੀ ਨੋਟਿਸ ਚ ਨਹੀਂ ਆ ਗੱਲ ਜਿਹੜੀ ਚੀਜ਼ ਮੈਨੂੰ ਪਤਾ ਨਹੀਂ ਉਹਦੇ ਬਾਰੇ ਕੁਝ ਮੋਗਾ ਦੀ ਮਹਿਲਾ ਸਰਪੰਚਾ ਉਪਤਾਪਤਾ ਵਿਦੇਸ਼ ਚ ਬੈਠੇ ਨੇ ਪਰ ਇੱਥੇ ਸਰਪੰਚ ਬਣ ਗਈ ਆ ਤੇ ਕਿਸ ਤਰ੍ਹਾਂ ਦੇਖਦੇ ਹੋ ਜਾਲੀ ਜਿਹੜੇ ਦਸਤਾਵੇਜ਼ ਉਹਨੂੰ ਆਲਰੇਡੀ ਅਸੀਂ ਸਸਪੈਂਡ ਕਰਤਾ ਜੀ ਜਿਹੜਾ ਇਨਸਾਨ ਉਰੇ ਲੋਕਾਂ ਦੇ ਵਿੱਚ ਸਮਾਜ ਦੇ ਵਿੱਚ ਰਹਿ ਕੇ ਸਮਾਜ ਦੀ ਸੇਵਾ ਨਹੀਂ ਕਰੂਗਾ ਔਰ ਜਿਸ ਆਸ਼ੀਰ ਦੇ ਨਾਲ ਲੋਕਾਂ ਨੇ ਵੋਟ ਪਾਈ ਹੈ ਉਸ ਆਸ਼ੀਰ ਖਰਾ ਨਹੀਂ ਉਤਰੂਗਾ ਤਾਂ ਜਿਹੜੀ ਸੰਵਿਧਾਨ ਦੇ ਵਿੱਚ ਰਹਿੰਦੇ ਹੋਏ ਕਾਨੂੰਨ ਦੇ ਵਿੱਚ ਰਹਿੰਦੇ ਹੋਏ ਜਿਹੜੀ ਕਾਰਵਾਈ ਹੋਊਗੀ ਕੀ ਲੱਗਦਾ ਦੋਸ਼ੀ ਜਿਹੜੇ ਹੈਗੇ ਆ ਮੌਕੇ ਦੇ ਅਫਸਰ ਵੀ ਨੇ ਉਹਨਾਂ ਨੂੰ ਤਾਂ ਪਤਾ ਹੋਊਗਾ ਕਿ ਵੋਟਾਂ ਹੁੰਦੀਆਂ ਸਭ ਨੂੰ ਹੁੰਦੀਆਂ ਸਾਈਨ ਮਤਲਬ ਇਹ ਕੋਈ ਦੇਖੋ ਜੀ ਇਹ ਤਾਂ ਇੱਕ ਪਾਰਟ ਆਫ ਇਨਕੁਆਰੀ ਹੈ ਜੇ ਪਾਰਟ ਆਫ ਇਨਕੁਆਰੀ ਹੈ ਇਨਕੁਆਰੀ ਚ ਕੋਈ ਦੋਸ਼ੀ ਪਾਇਆ ਜਾਊਗਾ ਇਸ ਕਾਰਵਾਈ ਦਾ ਜਾਈ ਤੁਹਾਡੇ ਵਿਭਾਗ ਦੇ ਅਧਿਕਾਰੀ ਹੋਣ ਫਿਰ ਉਹ ਵੀ ਕੋਈ ਆਸੀ ਤਾਂ ਜੀ ਕਿਸੇ ਦੇਖੋ ਸਾਡੀ ਅੱਖ ਹੈ ਜਿਹੜੀ ਦੇਖੋ ਸਾਰਿਆਂ ਦੀ ਇੱਕ ਬਰਾਬਰ ਹੈ ਵੱਡੀ ਗੱਲ ਇਹ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹ 0% ਜਿਹੜੀ ਟੋਲਰੈਂਸ ਦੀ ਸਰਕਾਰ ਹੈ ਚਾਹੇ ਉਹ ਕੋਈ ਗਲਤੀ ਨਿਕਲ ਜਾਏ ਸ਼ੋ ਵੀ ਉਹ ਵੀ ਇਹਦੇ ਤੇ ਹੈ ਨਹੀਂ ਚਾਹੇ ਕੋਈ ਕਰਾਪਸ਼ਨ ਨਿਕਲ ਜਾਏ ਸ਼ੋ ਵੀ ਉਹ ਵੀ ਇਹਦੇ ਹੈ ਨਹੀਂ ਜਿੱਤੇ ਹੱਥ ਸਾਨੂੰ ਪਤਾ ਲੱਗਦਾ ਅਸੀਂ ਬਣ ਨਹੀਂ ਗਾਦੇ 15 ਅਗਸਤ ਦੇ ਮੌਕੇ ਤੇ ਇੱਕ ਜਿਹੜੇ ਐਚ.ਐਸ. ਸਰਪੰਚ ਨੇ ਗੁਰਤੇਜ ਸਿੰਘ ਉਹਨਾਂ ਨੂੰ ਐਂਟਰੀ ਨਹੀਂ ਹੁਣ ਦਿੱਤੀ ਕਿਉਂ ਕਿ ਉਹਨੇ ਸ਼੍ਰੀ ਸਾਹਿਬ ਪਾਈ ਸੀ ਐਤ ਕ੍ਰਾਮ ਪਾਰਟੀ ਦੇ ਕੋਟਾ ਨੇ ਇਸ ਤਰ੍ਹਾਂ ਤਾਂ ਹੋਣਾ ਨਹੀਂ ਚਾਹੀਦਾ ਤੁਸੀਂ ਇਹ ਜੇ ਨੋਟਿਸ ਤੇ ਲਿਆਉਂਦਾ ਹੈ ਅਸੀਂ ਹਿੰਦੂ ਸਾਡਾ ਪਤਾ ਕਰਾਵਾਂਗੇ ਇਹ ਕਿਵੇਂ ਹੋ ਸਕਦਾ ਹੈ ਦਿੱਲੀ ਦਿੱਲੀ ਲਾਲ ਕੋਲੇ ਦਿੱਲੀ ਉਹ ਉਹ ਜਿਹੜੀ ਉਹ ਸਾਡੀ ਵੀ ਨੋਟਿਸ ਚ ਆਈ ਸੀ ਉਹ ਗੱਲ ਉਹ ਬੜੀ ਮੰਦ ਭਾਗੀ ਘਟਨਾ ਇਸ ਲਈ ਹੋਈ ਹੈ ਦੇਖੋ ਕਾਰਨ ਕੀ ਹੈ ਮੈਨੂੰ ਇਹ ਨਹੀਂ ਸਮਝ ਆਉਂਦਾ ਕਿ ਜਿਹੜੇ ਇਹ ਸਕੇਂਦਰ ਤੇ ਰਾਜ ਕਰਦੀ ਸਰਕਾਰ ਹੈ ਇਹ ਨਹੀਂ ਮੈਨੂੰ ਸਮਝ ਆਉਂਦਾ ਇਹਨਾਂ ਨੂੰ ਡਰ ਕਾਦਾ ਆਜ਼ਾਦੀ ਆਸੀਂ ਲੈ ਕੇ ਦਿੱਤੀ ਕੁਰਬਾਨੀਆਂ ਆਸੀਂ ਦਿੱਤੀਆਂ ਔਰ ਸਭ ਤੋਂ ਵੱਡੀ ਗੱਲ ਅੱਜ ਵੀ ਜੇ ਦੇਸ਼ ਦੇ ਵਿੱਚ ਡਰੋਨ ਘਿਰਦੇ ਨੇ ਤਾਂ ਪੰਜਾਬ ਤੇ ਘਿਰਦੇ ਨੇ ਜੇ ਦੇਸ਼ ਦੇ ਵਿੱਚ ਸਭ ਤੋਂ ਵੱਡਾ ਕਿਸੇ ਨੂੰ ਆਹ ਜੰਗ ਦੇ ਵਿੱਚ ਨੁਕਸਾਨ ਹੁੰਦਾ ਸਾਨੂੰ ਪੰਜਾਬੀਆਂ ਨੂੰ ਹੁੰਦਾ ਪੰਜਾਬ ਹੀ ਤਾਂ ਇਸ ਦੇਸ਼ ਦਾ ਸਿਰ ਹੈ ਤਾਜ ਹੈ ਪੰਜਾਬ ਦੇ ਨਾਲ ਹੈ ਜੀ ਹੜਾ ਜੀ ਅਸੀਂ ਦੇਖੋ ਪੀੜ ਤੋਂਨੇ ਹਨ ਕਿੰਨੇ ਆੜਾਏ ਨੇ ਉਹਦੇ 'ਚ ਵੀ ਅਸੀਂ ਪੀੜ ਤੋਂ ਰਹੇ ਹਾਂ ਜਦੋਂ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਸਾਡੇ ਕੋ ਪਾਣੀ ਲੱਦੋ ਉਹ ਤੋਂ ਲੈਦੇ ਨਹੀਂ ਹੁਣ ਹੜਾ 'ਚ ਡੁੱਬੇ ਅਸੀਂ ਪਏ ਆ ਤੇ ਸਾਡੀ ਲੋਕਾਂ ਨੂੰ ਉਸ ਜਗ੍ਹਾ ਤੇ ਨਾ ਜਾਣ ਦੇਣਾ ਇਹ ਬੜੀ ਮਾੜੀ ਗੱਲ ਹੈ ਪੰਜਾਬ ਸਰਕਾਰ ਇਹਦੇ ਕੋਈ ਕਾਰਵਾਈ ਕਰੂਗੀ ਜੀ 6 ਇੰਚ ਦੀ ਕਿਰਪਾ ਹੈ ਜਿਹੜੀ ਐਜ਼ ਅ ਰੂਲ ਪਾਸ ਹੈ ਤੇ ਮਰਜੀ ਬੰਦਾ ਪਾ ਕੇ ਜਾ ਸਕਦਾ ਮਰਾਤਾ ਬਿਲਕੁਲ 100% ਅਸੀਂ ਇਹ ਮੁੱਦਾ ਚੱਕਾਂਗੇ ਜੀ ਔਰ ਇਹ ਵਰਦਾ ਵੀ ਹੈ ਇਹ ਇਹ ਤਾਂ ਸਾਡੀ ਡਿਗਨਿਟੀ ਦਾ ਸਾਡੀ ਇੱਜ਼ਤ ਦਾ ਸਵਾਲ ਹੈ ਅਸੀਂ 100% ਕਾਰਵਾਈ ਕਰਾਂਗੇ ਸੈਕੰਡਲੀ ਉਹਨੂੰ ਸੱਦਾ ਦਿੱਤਾ ਗਿਆ ਸਪੈਸ਼ਲ ਜੀ ਬੁਲਾਇਆ ਗਿਆ ਲਾਲ ਕਿਲੇ ਤੇ ਫਿਰ ਵੀ ਐਂਟਰੀ ਹੋਣ ਦਿੱਤਾ ਇਹ ਮੈਂ ਤੁਹਾਨੂੰ ਪਹਿਲਾਂ ਕਿਹਾ ਜੀ ਜਿਹੜੀ ਜਿਹੜੀ ਐਸਮੇ ਡੀਪ ਸਟੇਟ ਜਿਹੜੀ ਕੇਂਦਰ 'ਚ ਰਾਜ ਕਰਦੀ ਆ ਉਹਨਾਂ ਨੂੰ ਮੈਨੂੰ ਤਾਂ ਇਹੀ ਨਹੀਂ ਸਮਝ ਆਉਂਦਾ ਕਿ ਖਾਸ ਕਰਕੇ ਪੰਜਾਬੀਆਂ ਤੋਂ ਤੇ ਪੰਜਾਬ ਦੇ ਵਿੱਚ ਵਸਦੇ ਸਿੱਖਾਂ ਤੋਂ ਮੈਨੂੰ ਨਹੀਂ ਸਮਝ ਆਉਂਦਾ ਕਿ ਤੇ ਕਦਾ ਘੱਟ ਗਿਣਤੀਆਂ ਨੂੰ ਜਿਵੇਂ ਉਹ ਪ੍ਰੈਸ਼ਰ ਪਾ ਕੇ ਦੱਬਣ ਦੀ ਕੋਸ਼ਿਸ਼ ਕਰਦੇ ਆ ਮਾੜੀ ਬਿੱਟੂ ਕੇਂਦਰ